ਬਰਸਾਤ ਫੇਰ ਆ ਗਈ। ਅਸੀਂ ਪਹੁੰਚੇ ਹੋਏ ਹਾਂ ਬਨਿਹਾਲ ਦੇ ਕੋਲੇ ਤੇ ਹੁਣ ਦੇਖਦੇ ਸੀ ਵੀ ਕੋਈ ਜਗ੍ਹਾ ਮਿਲ ਜੇ, 2 ਘੰਟੇ ਬ੍ਰੇਕ ਲਾ ਲਈਏ। 2 ਵੱਜ ਗਏ ਆ ਤੇ ਚੱਲ ਸਵੇਰੇ ਤੁਰ ਪਾਂਗੇ, ਉਹੀ 5 ਵਜੇ 6 ਵਜੇ ਤੁਰ ਪਾਂਗੇ। ਤੇ ਹੁਣ ਦੇਖਦੇ ਆ ਮੂਹਰੇ ਕਿਹੋ ਜਿਹਾ ਸ਼ਹਿਰ ਆਉਂਦਾ। ਇੱਥੇ ਰੋਡ ਅੱਧਾ ਤਾਂ ਬਣਿਆ ਪਿਆ, ਅੱਧਾ ਨਾਲ ਇੱਧਰਲੀ ਸਾਈਡ ਪਿੱਲਰ ਲੱਗੇ ਹੋਏ ਨੇ, ਹੁਣ ਰਾਤ ਕਰਕੇ ਦਿਖਣੇ ਨਹੀਂ ਹੈਗੇ। ਤੇ ਕੱਲ੍ਹ ਨੂੰ ਦਿਨੇ ਵਾਲੇ 'ਚ ਦਿਖਾਵਾਂਗੇ ਤੁਹਾਨੂੰ। ਮਿੱਤਰੋ, ਇੰਨੀ ਉਚਾਈ ਤੇ ਰੇਲਵੇ, ਫਿਰ ਆਪਾਂ ਕਹਿ ਦਿੰਦੇ ਆ ਨਾ ਤਰੱਕੀ ਤਰੱਕੀ ਹੋਈ ਆ ਮੇਰੇ ਦੇਸ਼ ਦੀ। ਹਰੇਕ ਗੱਲ 'ਚ ਨਹੀਂ ਹੁੰਦਾ ਜਿਹੜੀ ਚੀਜ਼ ਦੀਂਦੀ ਆ, ਹਨਾ। ਆ ਦੇਖ ਲਓ, ਸ਼੍ਰੀਨਗਰ ਤੋਂ ਥੋੜ੍ਹਾ ਜਿਹਾ ਪਿੱਛੇ ਆ ਅਸੀਂ, 50 ਕੁ ਕਿਲੋਮੀਟਰ, ਤੇ ਇੱਥੇ ਜਿੱਥੇ ਆਪਾਂ ਸੜਕੀ ਆਵਾਜਾਈ ਲਈ ਵੀ ਹਨਾ ਐਂ ਸਮਝਦੇ ਹੁੰਦੇ ਸੀ ਵੀ ਬੰਦਾ ਡਿੱਗ ਡਿੱਗ ਕੇ ਪਹੁੰਚਦਾ ਮਸਾਂ, ਉੱਥੇ ਟ੍ਰੇਨ ਪਹੁੰਚ ਰਹੀ ਆ। ਆ ਸਭ ਬੱਦਲ ਹੀ ਬੱਦਲ ਹੋਇਆ ਪਿਆ। ਇਹ ਆ ਕਸ਼ਮੀਰ ਦੀ ਖੂਬਸੂਰਤੀ ਜਿਹੜੀ ਫਿਲਮਾਂ 'ਚ ਹੀ ਦੇਖੀ ਆ ਹੁਣ ਤੱਕ, ਸਿਫਤਾਂ ਸੁਣੀਆਂ ਸੀ ਤੇ ਅੱਜ ਦੇਖ ਰਹੇ ਆ ਸਾਹਮਣੇ ਲਾਈਵ। ਬੜਾ ਦਿਲ ਬਾਗੋ ਬਾਗ ਆ। ਇਹ ਨਹੀਂ ਹੈ ਕਿਤੇ ਹਿੱਲ ਸਾਈਡ ਨਹੀਂ ਦੇਖੀ, ਹਿਮਾਚਲ, ਉੱਤਰਾਖੰਡ ਕਈ ਕਈ ਵਾਰੀ ਗਿਆ। ਪਹਾੜ ਤਾਂ ਚਲੋ ਸਾਰੇ ਇੱਕੋ ਜਿਹੇ ਹੁੰਦੇ ਆ, ਪਰ ਜੋ ਖੂਬਸੂਰਤੀ ਕਸ਼ਮੀਰ ਦੀ ਆ ਉਹ ਵਾਕਿਆ ਸਹੀ ਗੱਲ ਆ, ਕਸ਼ਮੀਰ ਦੀ ਆ। ਇੰਡੀਆ ਤੋਂ ਬਾਹਰ ਵੀ ਹਿੱਲ ਸਾਈਡਾਂ 'ਤੇ ਵਿਜ਼ਿਟ ਕਰੀ ਆ ਤੇ ਇੱਕ ਨਹੀਂ ਇੱਕ ਤੋਂ ਵੱਧ ਕਈ ਕੰਟਰੀਆਂ ਦੀਆਂ ਹਿੱਲ ਸਾਈਡਾਂ ਦੇਖੀਆਂ ਨੇ, ਪਰ ਫਿਰ ਵੀ ਇੱਕ ਕਸ਼ਮੀਰ ਦੀ ਇੱਛਾ ਹੁੰਦੀ ਆ ਵੀ ਕਸ਼ਮੀਰ ਦੇਖੀਏ। ਹਲੇ ਤਾਂ ਸ਼ੁਰੂਆਤਾਂ ਨੇ, ਹਲੇ ਤਾਂ ਕਸ਼ਮੀਰ 'ਚ ਪੈਰ ਧਰਨ ਲੱਗੇ ਆ, ਬਸ ਇੱਥੋਂ ਹੀ ਰੰਗ ਦਿਖਾਉਣੇ ਸ਼ੁਰੂ ਹੋ ਗਏ। ਹਲੇ ਉਹ ਟਨਲ ਦੇ ਕੋਲੇ ਆਏ ਆ, ਟਨਲ ਪਾਰ ਕਰਕੇ ਅਫੀਸ਼ੀਅਲੀ ਅਸੀਂ ਐਂਟਰ ਹੋਣਾ ਕਸ਼ਮੀਰ ਦੇ ਵਿੱਚ। ਲਓ ਜੀ, ਇੱਕ ਹੋਰ ਲਾਜਵਾਬ ਟਨਲ, ਇਹ ਵੀ ਡਬਲ ਆ। ਇਹ ਅਸਲ 'ਚ ਇਹ ਡਬਲ ਆ, ਦੂਜੀਆਂ ਦੇ ਵਿੱਚ ਦੂਜੀਆਂ ਜੋ ਰਾਤ ਦੀਆਂ ਜਿਹੜੀਆਂ 4-5 ਦੂਜੀਆਂ ਟਨਲ ਪਾਰ ਕਰੀਆਂ ਨੇ, ਉਹਨਾਂ ਦੇ ਵਿੱਚ ਇੱਕ ਚੀਜ਼ ਆ ਵੀ ਵਿਚਾਲੇ ਬੈਰੀਕੇਡਿੰਗ ਪਲਾਸਟਿਕ ਦੀ ਕਰਕੇ ਦੋ ਗੱਡੀਆਂ ਕ੍ਰਾਸ ਹੁੰਦੀਆਂ ਨੇ। ਇਹ ਸੁਰੰਗ ਵੱਖਰੀ ਤਾਂ ਇਹਦੇ ਵਿੱਚ ਹੀ ਡਬਲ ਗੱਡੀ ਜਾ ਸਕਦੀ ਆ ਤੇ ਦੂਜੇ ਪਾਸੇ ਦੀ ਡਬਲ ਗੱਡੀ ਆ ਸਕਦੀ ਆ। ਆ ਇਹਦੇ ਐਮਰਜੈਂਸੀ ਐਗਜ਼ਿਟ, ਤੇ ਇੱਥੇ ਨਾਲ ਹੀ ਇਹਦੇ 'ਚ ਆਕਸੀਜਨ ਵਾਲੇ ਫੈਨ ਵੀ ਲੱਗੇ ਹੋਏ ਨੇ।
ਨਾਲ ਹੀ ਜਿਹੜੇ ਪ੍ਰਦੂਸ਼ਣ ਵਾਲੇ ਫੈਨ ਨੇ ਖਿੱਚਣ ਵਾਲੇ, ਉਹ ਜਿਵੇਂ ਜਹਾਜ਼ ਦੇ ਇੰਜਣ ਹੁੰਦੇ ਆ, ਉਹੀ ਟਾਈਪ ਦੇ ਪੱਖੇ ਆ। ਫਾਈਨਲੀ 7.25 ਕਿਲੋਮੀਟਰ ਦਾ ਟਨਲ ਦੇ ਵਿੱਚ ਸਫ਼ਰ ਕਰਨ ਤੋਂ ਬਾਅਦ ਅਫੀਸ਼ੀਅਲੀ ਐਂਟਰ ਹੋ ਗਏ ਕਸ਼ਮੀਰ ਦੇ ਵਿੱਚ। ਦੇਖੋ ਦਿਨ ਚੜ੍ਹਿਆ, ਆਹ ਵਾਦੀਆਂ ਕਸ਼ਮੀਰ ਦੀਆਂ।
ਹੁਣ ਮਾੜਾ ਅੱਖਾਂ ਨੂੰ ਪਤਾ ਲੱਗਿਆ ਬਾਹਰ ਆਏ ਆ।
ਇੱਥੇ ਆ ਕੇ ਉਧਰ ਨਾਲੋਂ ਨਜ਼ਾਰਾ ਹੀ ਬਦਲ। ਅਸੀਂ ਤਕਰੀਬਨ 5-6 ਕਿਲੋਮੀਟਰ ਆ ਗਏ। ਇਹਨੂੰ ਕਹਿੰਦੇ ਆ ਕਾਨਵਾਈ। ਹਲੇ 5-6 ਕਿਲੋਮੀਟਰ ਵੀ ਆਹ ਲਾਈਨ ਟੁੱਟਦੀ ਨਹੀਂ ਹੈਗੀ। ਇਧਰੋਂ ਹੁਣ ਅੱਜ ਕਾਨਵਾਈ ਛੱਡਣਗੇ 12 ਵਜੇ, ਜਿਵੇਂ ਉਧਰੋਂ ਕੱਲ੍ਹ ਨੂੰ ਸਾਨੂੰ ਛੱਡਿਆ ਸੀ ਕੱਲ੍ਹ, ਤੇ ਅਸੀਂ ਥੋੜ੍ਹਾ ਜਿਹਾ ਹੁਣ ਪਿੱਛੇ ਰਹਿ ਗਏ। ਚਲੋ ਬਾਟ ਸਾਡੀ 40 ਕੁ ਕਿਲੋਮੀਟਰ ਰਹਿ ਗਈ, ਲੋਕੇਸ਼ਨ ਹਲੇ 7 ਵਜੇ ਆ। ਪਰਮਾਤਮਾ ਤੰਦਰੁਸਤੀ ਬਖਸ਼ੇ, ਜਾ ਪਹੁੰਚਾਂਗੇ ਟਾਈਮ ਨਾਲ। ਬਾਕੀ ਦਾਤੇ ਦੇ ਰੰਗ ਹੁੰਦੇ ਆ ਹਨਾ। ਆਹ ਜਾਣੀ ਕਾਨਵਾਈ ਆ ਜੀ, ਜਿਹਨੂੰ ਨਹੀਂ ਸਮਝ ਹੁੰਦੀ, ਮੈਨੂੰ ਵੀ ਪਹਿਲਾਂ ਨਹੀਂ ਪਤਾ ਹੁੰਦਾ ਸੀ ਵੀ ਕਾਨਵਾਈ ਕਿਸ ਚੀਜ਼ ਨੂੰ ਕਹਿੰਦੇ ਆ। ਕਾਨਵਾਈ ਉਰਦੂ ਦਾ ਸ਼ਬਦ ਆ, ਵੈਸੇ ਆਪਾਂ ਸਿੱਧਾ ਲੋਟ ਕਹਿ ਦਿੰਦੇ ਆ ਜਾਮ ਲੱਗਿਆ ਹੋਇਆ ਜਾਂ ਰੋਕੇ ਹੋਏ ਆ ਜੀ, ਖੜਾਏ ਹੋਏ ਆ। ਕਾਨਵਾਈ ਇਹ ਲੱਗੀ ਹੋਈ ਆ, ਦੇਖ ਆਹ ਘਰ ਨੇ ਭਾਈ ਕਸ਼ਮੀਰੀਆਂ ਦੇ, ਜਿੱਦਾਂ ਦੇ ਆਪਾਂ ਦੇਖਦੇ ਹੁੰਦੇ ਆ ਵੀ ਕੈਨੇਡਾ ਅਮਰੀਕਾ ਵਾਲੇ ਟਾਈਪ, ਝੌਂਪੜੀ ਟਾਈਪ ਘਰ। ਉਹ ਸਾਹਮਣੇ ਫੇਰ ਬੱਦਲ, ਸੋਹਣੀ ਸੁੰਦਰਤਾ ਸਟੇਟ ਦੀ। ਇਹ ਕਾਜੀਗੁੰਡ ਛੋਟਾ ਜਿਹਾ ਕਸਬਾ, ਉਹ ਪਾਰ ਕਰ ਰਹੇ ਆ। ਬਨੀਹਾਲ ਤੋਂ ਬਾਅਦ ਚ ਆਇਆ। ਤੇ ਜਾਣੀ ਕਸ਼ਮੀਰ 'ਚ ਆ ਕੇ ਬਹੁਤ ਚੀਜ਼ਾਂ ਲੁੱਕ ਵਾਈਜ਼ ਫਰਕ ਦਿਖ ਰਿਹਾ। ਉਹ ਸੇਬ ਲੱਗਿਆ ਹੋਇਆ ਹੈਗਾ, ਹਲੇ ਛੋਟਾ, ਪਰ ਇਹ ਘਰਾਂ ਦੇ ਵਿੱਚ ਵੀ ਬਾਗ ਲੱਗੇ ਨੇ ਲੋਕਾਂ ਦੇ। ਲਾਲ ਲਾਲ ਸੇਬ ਪਿਆ, ਪੂਰਾ ਲਾਲ ਲਾਲ। ਵੈਸੇ ਹੁਣ ਰੋਕ ਕੇ ਬਣਾਉਂਦੇ ਆ ਵੀਡੀਓ, ਰੋਕ ਗਈ ਟ੍ਰੈਫਿਕ।
ਲਓ ਜੀ, ਦੇਖ ਕੇ ਬਗੀਚਾ ਤੇ ਗੱਡੀ ਰੋਕਣੀ ਪਈ ਵੀ ਦੇਖੀਏ ਤਾਂ ਸੇਬ ਨੂੰ ਨੇੜੇ ਤੋਂ। ਅਸੀਂ ਹੈਗੇ ਹਾਂ ਜੀ ਸੰਗਮ ਤੋਂ ਸੋਫੀਆਂ ਰੋਡ ਦੇ ਉੱਤੇ ਮੁੜੇ ਸੀ ਤੇ ਅਸੀਂ ਖੜ੍ਹੇ ਹਾਂ ਲਿੱਤਰ ਕੋਲੇ। ਲੋਕਾਂ ਦੇ ਘਰਾਂ ਦੇ ਵਿੱਚ ਵੀ ਜਿਹੜੀ ਨਾਲ ਜਗ੍ਹਾ ਪਈ ਹੁੰਦੀ ਆ, ਉਹਦੇ ਵਿੱਚ ਵੀ ਸੇਬ ਲਾਇਆ ਹੋਇਆ ਸਭ ਦੇ। ਵੈਸੇ ਨਿੱਕਾ ਮੈਨੂੰ ਪਿੱਛੋਂ ਕਹਿ ਰਿਹਾ ਸੀ ਬਾਈ ਸੇਬ ਨੇ, ਮੈਂ ਕਿਹਾ ਯਾਰ ਨਹੀਂ, ਬਰਫਾਨੀ ਏਰੀਏ 'ਚ ਹੋਣਗੇ, ਪਰ ਇੱਥੇ ਵੀ ਹੈਗਾ ਜੀ।
ਜੀ ਅਵੰਤੀਪੁਰੇ ਤੋਂ ਮੁੜ ਪਏ ਸੀਗੇ ਲੋਕੇਸ਼ਨ ਤੇ ਨੂੰ, ਲਾਸੀਪੁਰਾ ਪੁਲਵਾਮਾ। ਲਾਸੀਪੁਰੇ ਮੇਰੇ ਖਿਆਲ 'ਚ ਦੋ ਨੇ, ਸਪੈਲਿੰਗ ਦਾ ਥੋੜ੍ਹਾ ਜਿਹਾ ਫਰਕ ਆ। ਇੱਕ ਲਾਸੀਪੁਰਾ ਭਰਦੇ ਆ ਤਾਂ 75 ਕਿਲੋਮੀਟਰ ਦਿਖਾ ਰਿਹਾ, ਦੂਜਾ ਲਾਸੀਪੁਰਾ ਪੁਲਵਾਮਾ ਭਰਦੇ ਆ ਤਾਂ 3 ਕਿਲੋਮੀਟਰ ਦਿਖਾ ਰਿਹਾ। ਜਾਣੀ ਇੱਕ ਚੀਜ਼ ਤੁਹਾਨੂੰ ਦਿਖਾਉਣਾ, ਦੇਖੋ ਜ਼ਮੀਨਾਂ ਕਿਵੇਂ ਡਾਕਰ ਪਲੇਨ ਖੁੱਲੀਆਂ ਜ਼ਮੀਨਾਂ ਪਈਆਂ ਨੇ, ਪੱਧਰ ਜਮਾਂ ਹੀ।
ਜਿਵੇਂ ਸ਼੍ਰੀਨਗਰ ਤੋਂ ਹੁਣ 20 ਕਿਲੋਮੀਟਰ ਆ ਸਾਰੇ ਹੀ, ਪਿੱਛੇ 50 ਕਿਲੋਮੀਟਰ ਜਦੋਂ ਦੇ ਟਨਲ ਪਾਰ ਕਰੀ ਆ, ਤੇ ਜਮਾਂ ਸਾਰਾ ਮੈਦਾਨੀ ਇਲਾਕਾ ਹੈ। ਆਪਣੇ ਸੋਚਣ ਚ ਐਂ ਹੁੰਦਾ ਵੀ ਸ਼੍ਰੀਨਗਰ ਪਹਾੜੀ ਏਰੀਆ, ਸ਼ਾਇਦ ਪਹਾੜ ਹੀ ਪਹਾੜ ਹੋਣਗੇ, ਪਰ ਨਹੀਂ ਬਈ, ਜਮਾਂ ਮੈਦਾਨੀ ਏਰੀਆ, ਝੋਨਾ ਪੂਰਾ ਡਾਕਰ ਖੜਾ, ਪੂਰਾ ਐਂ ਗੱਲਬਾਤ ਆ, ਪੂਰੀ ਪਲੇਨ ਸਾਰੀ ਜੀ।
ਤਕਰੀਬਨ 1.5 ਘੰਟਾ ਖੱਜਲ ਖਰਾਬੀ ਤੋਂ ਬਾਅਦ ਖੜੇ ਉੱਥੇ ਹੀ ਆ ਜਿਹੜੀ ਲੋਕੇਸ਼ਨ ਤੇ ਮਾਲ ਲੈ ਕੇ ਜਾਣਾ, ਤੇ ਸਮਝ ਨਹੀਂ ਸੀ ਆ ਰਿਹਾ। ਭਰਾ ਮਿਲਿਆ ਆਪਾਂ ਨੂੰ ਲੋਕਲ, ਤੇ ਕੀ ਨਾਮ ਹੈ ਵੀਰੇ?
ਮੁਜ਼ੰਮਿਲ।
ਮੁਜ਼ਾਮਿਨ ਬ੍ਰਦਰ। ਇਹਨੇ ਹੁਣ ਗੱਲ ਕਰਕੇ ਨਾ ਸਮਝਾਇਆ ਚੰਗੀ ਤਰ੍ਹਾਂ, ਮੈਪ ਬਣਾਤਾ। ਧੰਨਵਾਦ ਵੀਰ ਦਾ। ਚਾਹ ਲਈ ਵੀ ਕਹਿ ਰਿਹਾ ਸੀ ਵੀ ਰੁਕੋ 2 ਮਿੰਟ, ਘਰੋਂ ਚਾਹ ਆਉਂਦੀ ਆ। ਮੈਂ ਕਿਹਾ ਯਾਰ ਪੰਜਾਬੀ ਤੇ ਕਸ਼ਮੀਰੀ ਚਾਹ ਬਿਨਾਂ ਕਿਸੇ ਨੂੰ ਜਾਣ ਨਹੀਂ ਦਿੰਦੇ, ਹੈ ਨਾ? ਤੇ ਚਲੋ ਹੁਣ ਰਸਤਾ ਸਾਨੂੰ ਲੱਭ ਗਿਆ, ਮਿਲਦੇ ਆ ਫਿਰ ਲੋਕੇਸ਼ਨ ਤੇ ਪਹੁੰਚ ਕੇ। Thank you
ਜੀ। ਇੰਡਸਟਰੀਅਲ ਏਰੀਆ ਲੱਸੀਪੁਰਾ ਪੁਲਵਾਮਾ, ਸਿਡਕੋ ਕਹਿੰਦੇ ਇਹਨੂੰ, ਸਿਡਕੋ। ਸਿਡਕੋ ਦੇ ਵਿੱਚ ਆ ਗਏ। ਤਕਰੀਬਨ ਇੱਥੇ ਹੀ ਘੁੰਮੀ ਗਏ ਆ, ਕਿਸੇ ਬੰਦੇ ਨੂੰ ਸਮਝ ਨਹੀਂ ਆਈ। ਆਹ ਦੇਖੋ ਸਿਉਆਂ ਦਾ ਬਈ।
ਪਹੁੰਚ ਗਏ ਸੀ ਲੋਕੇਸ਼ਨ ਤੇ, ਤੇ ਆਹੀ ਬਸ ਆਪਣੇ ਕੋਲੇ ਇੱਕ ਪੀਸ ਉਹ ਸੀ, ਇੱਕ ਆ ਛੋਟਾ ਸੀ। ਉਹ ਇੱਕ ਗੱਡੀ ਦਾ ਮਾਲ ਪਹਿਲਾਂ ਲਿਆ ਪਿਆ, ਜਾਣੀ ਆ ਦੋ ਦੋ ਪੀਸ ਸੀਗੇ, ਇੱਕ ਵੱਡਾ ਇੱਕ ਛੋਟਾ। ਇਹ ਬਸ ਲੈ ਗਏ ਆ, ਹੈਡਰੇ ਨਾਲ ਲਾਉਂਦੇ ਆ, ਤੇ ਉਹ ਤੋਂ ਬਾਅਦ ਬਸ ਫਿਰ ਨਿਕਲਾਂਗੇ, ਕੋਈ ਟਰਾਂਸਪੋਰਟਰ ਲੱਭਦੇ ਆ। ਲਓ ਜੀ, ਆਹ ਦੂਜਾ ਪੀਸ ਰਹਿ ਗਿਆ ਸੀ, ਇਹਦਾ ਵੀ ਬੋਲਤਾ ਜਕਾਰਾ, ਕੱਢਤਾ ਬਾਲਾ ਅਗਲੇ ਨੇ, ਹੈਡਰੇ ਵਾਲੇ ਨੇ। ਚੱਲ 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 ਮਿੱਤਰਾ, ਥੱਲੇ ਨਾ ਸੱਟ ਲਈ, ਝੋਲ ਬਾਹਲੀ ਮਰਵਾਉਂਦਾ ਮੁੰਡਾ। ਚੱਲ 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 ਚੱਲ, ਸਿੱਧਾ ਹੀ ਬੈਕ ਕਰ ਲਾ ਹੁਣ। ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ। ਲਓ ਜੀ, ਟੈਨਸ਼ਨ ਆਪਣੀ ਹੋ ਗਈ ਖਤਮ, ਇਹਨਾਂ ਦੀ ਹੋ ਗਈ ਸ਼ੁਰੂ, ਕਿਉਂਕਿ ਇਹਨਾਂ ਨੇ ਹੁਣ ਫਿੱਟ ਕਰਨਾ। ਆਪਣਾ ਉਤਰ ਗਿਆ, ਆਪਣਾ ਮਾਲ ਪਹੁੰਚ ਗਿਆ ਲੋਕੇਸ਼ਨ ਤੇ।
ਦੇਖੋ ਫਿਰ ਬਾਜ਼ਾਰ, ਦੱਸ ਸਕਦਾ ਕੋਈ ਵੀ ਪੰਜਾਬ 'ਚ ਫਿਰਦੇ ਆ ਕਿ ਸ਼੍ਰੀਨਗਰ ਫਿਰਦੇ ਆ? ਜਮਾਂ ਹੀ ਜਮਾਂ ਹੀ ਯਾਰ ਪਲੇਨ ਏਰੀਆ, ਜਮਾਂ ਹੀ ਕੋਈ ਹੈ ਹੀ ਨਹੀਂ ਆਲੇ ਦੁਆਲੇ, ਜਮਾਂ ਹੀ ਪੇਂਡੂ ਖੇਤੀਬਾੜੀ ਵਾਲੇ ਏਰੀਏ ਨੇ। ਸਿੱਧਾ ਹੀ ਜਾਣਾ।
ਨਹੀਂ, ਆਪਾਂ ਇੱਥੋਂ ਮੁੜ ਗਏ ਸੀਗੇ ਜਾਂਦੇ।
ਇੱਥੇ ਤਾਂ ਆਏ ਹੀ ਨਹੀਂ ਆਪਾਂ।
ਆ ਰੋਡ
ਤੈਨੂੰ ਤੇਰਾ ਉੱਥੇ ਜਾ ਕੇ ਡਾਟ ਨਿਕਲ ਜੂ ਮੇਰੇ ਹਿਸਾਬ ਨਾਲ, ਬਾਕੀ ਦੇਖ ਲੈਨੇ ਆ।
ਆਹ ਰੋਡ ਆ ਗਿਆ
ਪਰ ਯਾਰ ਆ ਮਸਜਿਦ ਦੇ ਹਿਸਾਬ ਨਾਲ ਮੈਨੂੰ ਲੱਗਦਾ ਆਏ ਆ।
ਨਾ ਹੋ।
ਚੱਲ ਕੋਈ ਨਾ। ਆਹਾ ਦੇਖ ਲਓ ਮਿੱਤਰੋ, ਜ਼ਮੀਨਾਂ ਸ਼੍ਰੀਨਗਰ ਦੀਆਂ, ਪੁਲਵਾਮੇ ਦੀਆਂ, ਜਮਾਂ ਹੀ ਪੰਜਾਬ ਵਰਗੀ ਰੰਗਤ। ਚਲੋ ਜੀ, ਖਾਲੀ ਕਰਕੇ ਮੁੜ ਚੱਲੇ ਆ। ਕੁੱਲ ਮਿਲਾ ਕੇ ਤਜਰਬਾ ਬਾਹਲਾ ਵਧੀਆ ਨਹੀਂ ਰਿਹਾ ਸ਼੍ਰੀਨਗਰ ਤੇ ਪੁਲਵਾਮੇ ਦਾ, ਕਿਉਂਕਿ ਜਿਹੜੇ ਹਿਸਾਬ ਨਾਲ ਮਾਹੌਲ ਦੇਖਿਆ, ਮੰਦਾ ਹੀ ਮੰਦਾ ਜੀ, ਹਰੇਕ ਟਰਾਂਸਪੋਰਟਰ ਹੱਥ ਖੜੇ ਕਰੀ ਜਾਂਦਾ। ਉਹ ਤੋਂ ਬਾਅਦ ਫਿਰ ਇੱਕ ਦੋ ਮਾਲ ਦੀ ਗੱਲ ਹੋਈ, ਸ਼੍ਰੀਨਗਰ ਤੋਂ ਅੰਮ੍ਰਿਤਸਰ ਦਾ ਮਾਲ 10 ਟਨ। ਮੈਂ ਕਿਹਾ ਜੀ ਸੱਤ ਬਚਨ, ਕੀ ਰੇਟ? ਕਹਿੰਦਾ 11,000। ਉਹ ਮੈਂ ਕਿਹਾ ਸ਼ਰਮ ਨੂੰ ਹੱਥ ਮਾਰੋ ਯਾਰ, ਤੇਲ ਤੇ ਟੋਲਾਂ ਦਾ ਖਰਚਾ ਵੀ ਪੂਰਾ ਨਹੀਂ ਹੋਣਾ। ਆਪਾਂ ਬਾਈ ਜੀ ਉੱਥੇ ਹੀ ਸੋਚਿਆ ਤੇ ਫਿਰ ਇੱਕ ਮਿੱਤਰ ਪਿਆਰੇ ਨੇ ਹੋਰ ਨੰਬਰ ਦਿੱਤਾ ਵੀ ਮੱਖੀ ਜਾਂਦੀ ਐ ਇੱਥੋਂ, ਮੱਖੀ ਭਰ ਲਾ। ਚਲੋ ਮੱਖੀ ਵਾਲਿਆਂ ਨਾਲ ਗੱਲ ਹੋਈ, ਮੱਖੀ ਸ਼੍ਰੀਨਗਰ ਤੋਂ ਨੋਹਰ ਦੀ ਜੀ, ਭਦਰੇ ਕੋਲ ਦੀ, 8 ਟਨ ਮੱਖੀ 22,000 ਚ। ਉਹ ਤੋਂ ਬਾਅਦ ਦੂਜਾ ਮੱਖੀ ਇੱਕ ਕੋਈ ਛੱਲਾ ਪੈਂਦਾ ਜੰਮੂ ਚ, ਉੱਥੋਂ ਗੰਗਾਪੁਰ ਦੀ, ਉਹ ਵੀ 22,000 ਚ। ਉਹ ਮੈਂ ਕਿਹਾ ਚਲੋ ਜੀ ਖਾਲੀ ਚੱਲਦੇ ਆਂ। ਸੰਗਮ ਤੋਂ ਆ ਕੇ ਰੋਡ ਤੇ ਚੜ੍ਹੇ ਸੀ ਤੇ ਉਹ ਤੋਂ ਬਾਅਦ ਆਉਂਦਿਆਂ ਨੂੰ ਗਾਜੀਗੁੰਡਾ ਤੇ ਕਾਨਵਾਈ ਟੱਕਰ ਗਈ ਸੀ, ਪਰ ਵੈਸੇ ਛੱਡੀ ਹੋਈ ਆ ਇਹ। ਆ ਮੇਰੇ ਹਿਸਾਬ ਨਾਲ ਲਾਸਟ ਵਾਲੀ ਕਾਨਵਾਈ ਸੀ ਜਿਹੜੀ ਲਾਈਨ 'ਚ ਅਸੀਂ ਖੜ੍ਹੇ ਸੀ। ਉਹ ਫਿਰ ਐਂ ਜੇ ਕਿਸ਼ਤਾਂ ਦੇ ਵਿੱਚ ਖੜ੍ਹੇ ਹੁੰਦੇ ਆ ਨਾ, ਵੀ ਜਿਵੇਂ 2-2 ਕਿਲੋਮੀਟਰ ਦੀਆਂ ਲਾਈਨਾਂ 10 ਮਿਲ ਗਈਆਂ ਤੁਹਾਨੂੰ ਜਾਂਦਿਆਂ ਨੂੰ, ਉਹ ਫਿਰ ਉੱਕਣ 2-2 ਕਿਲੋਮੀਟਰ ਵਾਲੀ ਲਾਈਨ ਛੱਡਦੇ ਆ ਇੱਕ ਇੱਕ, ਵੀ ਬਾਹਲਾ ਧੱਕਾ ਨਾ ਖੜਕੇ। ਹੁਣ ਸਾਡੇ ਵਾਲੀ ਮੈਨੂੰ ਲੱਗਦਾ ਇਹ ਲਾਸਟ ਕਾਨਵਾਈ ਸੀ, ਛੱਡਤੀ ਆ ਤੇ ਪਾਤੇ ਆ ਚਾਲੇ ਊਧਮਪੁਰ ਨੂੰ, ਜਾਣੀ ਉਹ ਬਨੀਹਾਲ ਹੋ ਕੇ ਰਾਮਬਨ ਹੋ ਕੇ ਤੇ ਊਧਮਪੁਰ ਨੂੰ ਜਾਵਾਂਗੇ। ਕਾਨਵਾਈ ਲੱਗੀ ਹੋਈ ਕਰ ਲਾ ਥੋੜ੍ਹੀ ਲਵੇ ਵਿਚਾਲੇ ਨਾ ਆ ਜੇ। ਕਾਨਵਾਈ ਲੱਗੀ ਹੋਈ ਦੇਖੋ, ਇਹ ਟਨਲ ਤੋਂ ਪਹਿਲਾਂ ਤੇ ਇਹ ਕੁਦਰਤੀ ਮੌਕਾ ਆ ਗਿਆ ਸੀ ਮਾੜਾ ਜਿਹਾ, ਸੋਚਿਆ ਵੀ ਚੱਲ ਐ ਸਾਈਡ ਤੋਂ ਫਿਲਮਾ ਲਈਏ, ਕਿਉਂਕਿ ਐ ਸਿੱਧਾ ਨਹੀਂ, ਆਪਾਂ ਜਿਹੜੀ ਗੱਡੀ ਦੇ ਮਗਰ ਹੁੰਨੇ ਆ ਇਕੱਲਾ ਕੈਮਰਾ ਉਹਦੇ ਤੇ ਹੀ ਮਾਰ ਕਰਦਾ ਹੁੰਦਾ। ਹੁਣ ਦੇਖੋ ਐ ਛੱਡ ਰਹੇ ਆ ਇਹ, ਅਸੀਂ ਜਾਣੀ ਮੇਰੇ ਖਿਆਲ 'ਚ ਲਾਸਟ ਵਾਲੀ ਲਾਈਨ 'ਚ ਹੀ ਆ, ਲਾਸਟ ਵਾਲੀ ਕਾਨਵਾਈ 'ਚ ਆ। ਸਭ ਤੋਂ ਬਾਅਦ ਹੁਣ ਜਿਹੜੇ ਰੁਕਣਗੇ ਸ਼ਾਮ ਨੂੰ 4, 5, 6 ਤੋਂ ਬਾਅਦ, ਫੇਰ ਤਾਂ ਵਾਇਰਲੈਸ ਤੇ ਹੀ ਡਿਪੈਂਡ ਹੁੰਦਾ ਵੀ ਛੱਡਣਗੇ ਜਾਂ ਕੱਲ੍ਹ ਨੂੰ ਛੱਡਣਗੇ ਉਹਨਾਂ ਨੂੰ, ਜਾਂ ਨਾ ਕੱਲ੍ਹ ਨੂੰ ਨਹੀਂ ਛੱਡਦੇ, ਹੁਣ ਪਰਸੋਂ ਨੂੰ ਛੱਡਣਗੇ ਫਿਰ, ਕਿਉਂਕਿ ਅੱਜ ਦਾ ਦਿਨ ਇੱਧਰੋਂ ਗੱਡੀਆਂ ਜਾਣ ਦਾ, ਕੱਲ੍ਹ ਹੇਠਾਂ ਤੋਂ ਆਏ ਸੀ ਅਸੀਂ।